ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਧੌਲਾ ਜੀ, ਬਰਨਾਲੇ ਜ਼ਿਲ੍ਹੇ ਦੇ ਪਿੰਡ ਆ, ਬਾਈ ਚਮਕੌਰ ਕੋਲੇ ਪਹੁੰਚੇ। ਇੱਕ ਤੁਹਾਨੂੰ ਜਰਸੀ ਵੈੜ ਦਿਖਾਵਾਂਗੇ, ਸੂਈ ਸਵਾਈ ਆ, ਕਿੰਨਾ ਦੁੱਧ ਆ, ਕੀ ਮਗਰ ਆ, ਕਿਹੜਾ ਪਿੰਡ ਆ, ਕੀ ਨਾਮ ਐਡਰੈਸ ਆ, ਸਾਰਾ ਕੁਝ ਬਾਈ ਜੀ ਤੋਂ ਪੁੱਛਾਂਗੇ। ਸਤਿ ਸ਼੍ਰੀ ਅਕਾਲ ਵੀਰੇ ਚਮਕੌਰ।
ਸਤਿ ਸ਼੍ਰੀ ਅਕਾਲ ਭਰਾ ਮੇਰਿਆ।
ਹੋਰ ਕਿਵੇਂ ਚਮਕੌਰ?
ਬਹੁਤ ਵਧੀਆ, ਪ੍ਰਮਾਤਮਾ ਦੀ ਬਹੁਤ ਜ਼ਿਆਦਾ ਕਿਰਪਾ ਵੀਰੇ ਯਾਰ।
ਚੱਲੀ ਜਾਂਦਾ ਕੰਮ ਕਰ
ਬਹੁਤ ਵਧੀਆ ਕਿਰਪਾ। ਬਸ ਆ ਕਦੇ ਇੱਕ ਗਾਂ ਹੀ ਲਿਆਈ ਜਦ ਬਾਕੀ ਸਾਰਿਆਂ ਦੀ ਗਈਆਂ ਵੀ ਨੇ ਹੁਣ ਆਪਣਾ ਕੱਲ।
ਬਹਿ ਗਿਆ ਫਿਰ ਮਾਲ ਸਫਾਇਆ
ਪਰ ਮੈਂ ਬਹੁਤ ਵਧੀਆ ਤੇਰੇ ਚੈਨਲ ਤੇ ਬਹੁਤ ਵਧੀਆ ਰਿਸਪੌਂਸ ਆਉਂਦਾ, ਵਧੀਆ ਯਾਰ ਵੀਰੇ।
ਤੇ ਹੁਣ ਫਿਰ ਨਵਾਂ
ਹਾਂ ਬਾ ਕੱਲ ਕੋਲ ਨੂੰ ਜਾਵਾਂਗੇ ਮੈਂ ਗੇਟ ਤੇ, ਥੋੜਾ ਜਿਹਾ ਕੰਮ ਦੇ ਵਿੱਚ ਸੀ ਥੋੜਾ ਜਿਹਾ।
ਨਵਾਂ ਲਾਟ ਨਿਕਲੂਗਾ ਹੁਣ।
ਹਾਂ ਬਾ ਕੱਲ ਜਾਂ ਪਰਸੋਂ ਨੂੰ ਫੇਰ, ਕੱਲ ਨੂੰ ਲਿਆ ਕੇ ਪਰਸੋਂ ਨੂੰ ਫੇਰ ਪਾ ਲਾਂਗੇ ਵੀਡੀਓ।
ਚਮਕੌਰ ਲੰਮਾ ਸਮਾਂ ਹੋ ਗਿਆ ਕੰਮ ਕਰਦੇ ਨੂੰ, ਵਧੀਆ ਰਹਿੰਦਾ ਵੀਰੇ?
ਬਾਹਲਾ ਨਜ਼ਾਰਾ ਵੀਰੇ ਯਾਰ। ਮੈਂ ਕਹਿੰਦਾ ਵਪਾਰ ਜਿਹੜਾ ਜਿਹਦੇ ਕੋਲ ਤਰੀਕਾ ਕਹਿੰਦਾ ਇੱਥੇ ਅਮਰੀਕਾ ਵੀਰੇ ਯਾਰ ਜਾਣ ਦੀ।
ਓਕੇ ਓਕੇ। ਬਾਕੀ ਦੀ ਗੱਲ ਜਦੋਂ ਆਪਾਂ ਕਹਿੰਦਾ ਧੋਖਾ ਨਹੀਂ ਕਰਦੇ ਤਾਂ ਹੀ ਗੱਲ ਆ।
ਧੋਖਾਧੜੀ ਨਹੀਂ। ਆਪਾਂ ਕਰੇ ਹੋਰ ਵੀ ਕਹਿਣਾ, ਮੈਂ ਸਬਾਈ ਕੱਲ ਲੈ ਕੇ ਨਾ ਇੱਧਰ ਚੀਮਿਆਂ ਦੇ ਬੰਦੇ, ਉਹ ਕਹਿੰਦਾ ਵੀਰੇ ਮੈਂ ਤਿੰਨ ਡੰਗ ਚੋਂ, ਮੈਂ ਕਿਹਾ ਬਈ ਚਾਰ ਡੰਗ ਚੋਣੀ, ਪਰ ਆਪਣੇ ਗੇਟੋਂ ਬਾਹਰ ਹੋ ਗਈ ਫੇਰ ਆਪਣੀ ਗਾਰੰਟੀ ਨਹੀਂ ਹੈਗੀ।
ਓਕੇ ਜੀ। ਉਹਦੇ ਵਾਲੀਆਂ ਝੋਟੀਆਂ ਦਾ ਕਿਵੇਂ ਰਹਿੰਦਾ
ਉਹ ਆ ਬਈ ਆਪਾਂ ਇੱਕ ਪਹਿਲੇ ਫੋਨ ਤੇ ਵੀ ਇੱਕ ਬੰਦੇ ਨੇ ਲੈ ਲਈ ਦੋਨੇ ਇੱਕ।
ਰੇਟ ਤੇਰਾ ਵਾਲਾ ਜਾਇਜ਼ ਸੀ ਤੇ ਅੱਜ ਵੀ ਫਿਰ ਰੇਟ ਜਾਇਜ਼ ਹੀ।
ਹਾਂ ਇੱਕ ਜੈ ਜੀ ਮੰਗਾਂਗੇ, ਬਸ ਪਹਿਲਾ ਫੋਨ ਲਾਓ ਉਸ ਨੂੰ ਗਾਂ ਮਿਲੂਗੀ। 9-10 ਕਿਲੋ ਦੁੱਧ ਤਾਜ਼ੀ ਸੂਈ, ਦੋ ਤਿੰਨ ਦਿਨਾਂ ਦੀ ਜਮਾ ਤਾਜ਼ੀ ਸੂਈ, ਮਗਰ ਵੀ ਬੱਸੀ ਆ, ਆਪ ਵੀ ਬੱਸੀ ਆ ਵੀਰੇ।
ਬੱਚੀ ਚੰਗੀ ਹੈ ਨਾ ਮਗਰ,
ਹਾਂ ਬਹੁਤ ਵੱਡੀ ਹੈ ਬੱਸੀ ਵੀ, ਇੱਕ ਦੇ ਇੱਕ ਨਾ ਇੱਕ ਫਰੀ ਵਾਲਾ ਕੰਮ ਆ ਵੀਰੇ ਇਹਦਾ।
ਬਾਕੀ ਪੰਜਾਬ ਵਾਲੀ ਜਰਸੀ ਆ ਗਈ।
ਪੰਜਾਬ ਵਾਲੀ ਠੰਡੀ ਸੀਲ ਦੇਖੀ, ਠੰਡੀ ਸੀਲ ਦੇਖੀ ਲੈ, ਐ ਆਪਣੇ ਕੋਲ ਆਹ ਚੀਜ਼ ਹੁੰਦੀ ਆ ਬਾਈ ਯਾਰ।
ਖੋਲੋ ਜੀ ਗਿਆਨੀ। ਇਹ ਤੇਰੀ ਗੱਲ ਜਮਾ ਜਾਇਜ਼ ਆ।
ਲੈ ਦੁੱਧ ਜਮਾ ਬਰਫ ਵਾਲਾ ਵੀਰੇ, ਦੁੱਧ ਜਮਾ ਬਰਫ ਵਰਗਾ ਚਿੱਟਾ।
ਮੈਂ ਕਿਹਾ ਜੀ ਕਮਾਲ ਆ, ਕਿੰਨਾ ਕੁ ਬੋਲਾ ਜਾਂ ਦੁੱਧ ਲਾ ਲਗੇ ਰਹੇ,
9-10 ਕਿਲੋ ਦੁੱਧ ਹੈਗਾ ਵੀਰੇ ਇਹਦਾ ਦੁੱਧ, 14-15 ਕਿਲੋ ਭਲੂਣ ਦਾ ਕੱਢਿਆ ਗੱਫ ਕਿੰਨਾ ਮਰਜ਼ੀ, ਮੈਂ 18-20 ਵੀ ਕਰਦਾ ਉਹ ਫਾਇਦਾ ਨਹੀਂ ਕੱਚੇ ਗੱਲਾਂ ਕਰਦਾ ਹਵਾ ਦੇ ਕੰਡਾ।
ਜਾਇਜ਼ ਗੱਲ ਆ ਤੇਰੀ ਜਾਇਜ਼।
ਹਾਂ 14-15 ਕਿਲੋ ਦੁੱਧ ਕੱਢੂਗੀ ਘੱਟੋ ਘੱਟ ਵੀਰੇ ਇਹਦਾ।
ਲੈ ਚੱਲੋ ਸਾਇਜ਼
ਤੇ ਕੱਦ ਵਾਲੀ ਸੋਹਣੀ, ਰੰਗ ਬਹੁਤ ਸੋਹਣਾ ਵੀਰੇ ਇਹਦਾ।
ਤੇ ਬਾਕੀ ਤਾਂ ਗਰਮੀ ਨਹੀਂ ਹਨਾ ਮੰਨਦੀ,
ਗਰਮੀ ਨਹੀਂ ਮੰਨਣੀ, ਫਿਕਸ ਲੇਵੇ ਦੀ ਜਮਾ ਯਾਰ ਵੀਰੇ, ਟੁੱਟਵਾਂ ਲੇਵਾ ਨਹੀਂ ਹੈਗਾ ਨਾ।
ਮੇਨ ਗੱਲ ਵੀ ਗਰਮੀ ਨਹੀਂ ਮੰਨਣੀ।
ਗਾੜੀ ਪਸਾੜੀ ਉਨੀ ਦੁੱਧ ਮੂਹਰੇ ਵੀਰੇ, ਉਨੀ ਮੰਗਣਾ ਦੁੱਧ ਦੇ।
ਓਕੇ ਜੀ।
ਹਾਂ ਹੌਲੀ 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 ਬਿਆਰ ਨਾ
ਆਹ ਦੇਖੋ ਜੀ ਸਾਇਜ਼ ਚੰਗਾ, ਬੱਚੇ ਨੂੰ ਜ਼ਰੂਰ ਜਾਓ।
ਬੱਚੇ ਦੇ ਥੋੜਾ
ਆਹ ਦੇਖੋ ਜੀ ਚੰਗੀ ਕੁਆਲਿਟੀ, ਜਾਨ ਜੰਦ ਵਾਲੀ ਆ ਹਨਾ ਚਮਕੌਰ।
ਜਾਨ ਖਿੱਚ ਖਿੱਚ ਲਿਆਂਦੀ ਆ ਭਰਾ ਮੇਰਾ, ਠੰਡੀ ਸੀਲ ਵਾਲੀ।
ਆਹ ਦੇਖੋ
ਇੱਥੇ ਤਾਂ ਕਿਹੜਾ ਹੋਰ ਦਵਾ ਕਿਹੜਾ ਕਹਿੰਦੀ ਬਈ ਅੰਦਰ ਅੰਦਰ ਹੀ ਕਿਹੜਾ ਦਵਾ ਦੇ ਇੱਥੇ ਥੋੜਾ ਬੱਚੇ ਦਾ ਬੜਾ ਕਰਦੀ ਆ ਭਰਾ।
ਦਵਾ ਦਵਾ। ਬਾਕੀ ਤਾਂ ਇੱਕੋ ਹੀ ਬੈੜ ਆ ਬਾਈ ਕੋਲ, ਇੱਕੋ ਹੀ ਤੁਹਾਨੂੰ ਇਹ ਕਵਰ ਕਰਕੇ ਦੇਣੀ ਆ।
ਹਾਂ ਇੱਕ ਹੀ ਵੈੜਾ ਬਸ ਆਪਣੇ ਸਾਰੇ, ਬਾਕੀ ਮਾਲ ਵਿਕ ਗਿਆ ਭਰਾ ਮੇਰਾ, ਤੈਨੂੰ ਪਤਾਗਾ।
ਓਕੇ ਓਕੇ।
ਇੱਥੇ ਦੀ ਦੇ ਲਾ ਬੋਲ
ਤੇ ਬਾਈ ਨੇ ਜਾਇਜ਼ ਗੱਲ ਕਰੀ ਆ, ਲੇਵਾ ਤਾਂ ਇਹਦਾ 15 ਕਿਲੋ ਵਾਲਾ ਵੀ ਦੱਸਦਾ ਅੱਜ।
15-16 ਕਿਲੋ ਦੁੱਧ ਕੱਢੂਗੀ ਆਪਾਂ, ਪਰ 15 ਕਿਲੋ ਮੰਨ ਕੇ ਲੈ ਲੈ ਬਈ ਵਾਲਾ।
ਓਕੇ ਚਮਕੌਰ ਫਿਰ ਧਾਰਾ ਮਾਰਾ
ਸੀਲ ਠੰਡੀ ਆ ਦੋਨਾਂ ਪਾਸੇ, ਛੱਡ ਬੱਚਾ ਦੋਨਾਂ ਪਾਸੇ ਵੀਰੇ, ਮੈਂ ਬਜਾ ਕਹਿੰਦਾ ਕੁਛ ਨਹੀਂ ਚੱਕਰ ਹੈਗਾ ਇਹਦਾ।
ਜੇਰ ਜੂਰ ਓਕੇ ਫਿਰ।
ਓਕੇ ਯਾਰ, ਰਿਪੋਰਟ ਆ ਦੀ ਜਮਾ ਜੇ ਦੀ ਪ੍ਰੋਪਰ ਪਈ ਹੋਈ ਆ ਬਈ ਦੀ।
ਤੇ ਵੀਰੇ ਫਿਰ ਮਾਰੋ ਧਾਰ।
ਮੈਂ ਸਾਡੀ ਮੈਂ ਬੱਚਾ ਵੀ ਛੱਡ ਦੇ ਬੱਚਾ। ਹਾਂ ਨਿਆਣਾ ਪਾ।
ਆਹ ਦੇਖੋ ਬੰਨੋ ਵੀਰੇ ਚਮਕੌਰ ਬੱਚਾ। ਆਹ ਦੇਖੋ ਜੀ ਕੁਆਲਿਟੀ ਕਰੋ ਚੈੱਕ ਤੁਸੀਂ, ਇੱਕ ਨੰਬਰ ਆ, ਐ ਨਹੀਂ ਗੱਲ ਹੈਗੀ ਵੀ ਕਿਤੋਂ ਥਣ ਲੇਵੇ ਦੀ ਸਾਫ ਟੁੱਟ ਮਾ ਲਮਕ ਮਾ ਲੇਵਾ ਭੋਰਾ ਵੀ ਨਹੀਂ। ਠੀਕ ਹੈ ਜੀ। ਆਹ ਦੇਖੋ ਵੀਰੋ।
ਦੋਨਾਂ ਪਾਸੇ ਕੋਈ ਚੱਕਰ ਹੀ ਨਹੀਂ ਹੈਗਾ ਬਾਈ ਯਾਰ।
ਠੀਕ ਹੈ ਚਮਕੌਰ, ਆਪਾਂ ਜਦੋਂ ਕਿਸੇ ਤੋਂ ਪੈਸੇ ਲੈਣੇ ਕਿਉਂ ਚੀਜ਼ ਮਾੜੀ ਦੇਣੀ ਹਨਾ ਵੀਰੇ।
ਹਾਂ ਆਪਾਂ ਕਿਉਂ ਐਵੇਂ ਘਰੇ ਆਪਾਂ ਇੱਕ ਨੰਬਰ ਲੈਗਾ, ਜੋ ਆਪਾਂ ਵੀ ਪੈਸੇ ਦਿੰਦੇ ਆ ਬਾਈ, ਆਪਾਂ ਸੋਚ ਸਮਝ ਕੇ ਲੈਣੇ ਹੁੰਦੇ ਆ ਭਰਾ ਮੇਰੇ।
ਜਮਾ ਜਮਾ ਜਮਾ।
ਤੇ ਦੇਖੀ ਪਸਮਾ ਦਿਖਾ ਦੇ ਕੋਲੇ ਆ ਕੇ, ਫਿਰ ਆਪਾਂ ਧਾਰਾ ਮਾਰ ਲੈਂਦੇ ਕਿ ਕਿਵੇਂ ਕੱਢਿਆ।
ਠੀਕ ਹੈ। ਥਾਣ ਦੇ ਆਪਣਾ ਹੱਥ
ਦੇਖੀ ਲੈ ਐਂ ਪਿਆ ਗਲਾਸ ਵਰਗੇ ਅੱਡ ਤੇ ਜਮਾਂ ਬੇਂਸ ਬੂਸ ਬਾਹਲੀ ਚੰਗੀ ਆ।
ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ।
ਤੇ ਦਿਖਾ ਦੇ ਧਾਰਾਂ ਦੇਖ ਲੈ,
ਮਾਰੋ ਵੀਰੇ ਧਾਰਾ।
ਆਹ ਦੇਖੋ ਜੀ, ਸਾਫ ਸੁਥਰੀਆਂ ਧਾਰਾਂ ਤੇ ਜੇ ਬਾਲਟੀ ਖੜਕਾਟ ਪੈਂਦਾ ਹਨਾ।
ਬਾਹਲੀ ਚੰਗੀ ਆਸ ਲੱਗ ਰਹੀ ਹੈ।
ਆਹ ਦੇਖੋ ਜੀ,
ਦੋਨਾਂ ਪਾਸੇ ਬਈ ਆਪਣੀ ਕੋਈ ਮਰਜ਼ੀ ਗਾਂ ਥੱਲੇ ਬਹਿ ਜੀ।
10 ਸਕਿੰਟਾਂ ਦੇ ਵਿੱਚ ਆਪਾਂ ਕਿਲੋ ਦੁੱਧ ਕੱਢ ਕੇ ਬਾਹਰ ਮਾਰਿਆ ਹਨਾ ਬਾਈ।
ਹਾਂ ਬਈ, ਇੱਕ ਨੰਬਰ ਹੁੰਦੀ ਆਪਣੀ ਗਾਂ ਪੈ, ਜਿਹੜੀ ਮਰਜ਼ੀ ਥੱਲੇ ਬਹਿ ਜੀ, ਮੈਂ ਹੋਵੇ ਗਾਂ ਹੋਵੇ, ਬਿਨਾਂ ਬੱਚੇ ਤੋਂ ਬਹਿ ਜੀ, ਦੋਨਾਂ ਪਾਸੇ ਬਹਿ ਜੂਗੀ।
ਆਹ ਦੇਖੋ ਜੀ, ਆਹ ਤਾਂ ਚਵਾਈ ਵਾਲੀ ਗੱਲ ਹੀ ਹੋ ਗਈ ਹਨਾ ਬਾਈ।
ਹਾਂ, ਮਾੜੀ ਕਰੀ ਦਿੰਦੇ, ਚਵਾਈ ਵੀ ਕਰੀ ਦਿੰਦੇ ਹੁਣ ਯਾਰ ਬਸ।
ਆਹ ਦੇਖੋ ਜੀ, ਨਜ਼ਾਰਾ ਆਉਂਦਾ ਹਨਾ, ਹਟਣ ਨੂੰ ਜੀ ਨਹੀਂ ਕਰਦਾ। ਬਾਲਟੀ ਦੇਖੋ ਕਿੱਥੇ ਗਈ ਆ ਵੀਰੇ ਹਨਾ।
ਬਾਹਲੀ ਇੱਕ ਨੰਬਰ ਆ ਬੱਸੀ ਯਾਰ ਬਈ।
ਆਹ ਦੇਖੋ ਜੀ, ਸਾਫ ਸੁਥਰੀ ਚੋਣ ਦੀ। ਆਹ ਦੇਖੋ ਜੀ, ਅੱਧੀ ਬਾਲਟੀ ਕਰਕੇ ਮਾਰੀ। ਕਿੰਨੇ ਕਿਲੋ ਦੀ ਆ ਚਮਕੌਰ ਬਾਲਟੀ?
ਇਹ ਹੈਗਾ 6-7 ਕਿਲੋ ਦੀ ਬਾਲਟੀ ਹੈ ਵੀਰੇ। ਤੇ ਬਈ 4, 4.5, 5 ਕਿਲੋ ਦੁੱਧ ਮੰਨ ਲੈ, ਦੁੱਧ ਹੈਗਾ 10 ਕਿਲੋ ਤੋਂ ਬਾਹਰ ਹੀ, ਆਪਾਂ 9 ਮੰਨ ਕੇ ਲੈ ਕੇ ਜਾਵੇ ਵੀਰੇ।
6 ਤੋਂ 7 ਕਿਲੋ ਦੇ। ਬਾਕੀ ਜਿਵੇਂ ਭੈਣ ਭਰਾ ਵਿੱਚ ਝੋਨਾ ਲਾਈ ਜਾਂਦੇ ਅੱਜ ਤਾਂ ਫਿਰ ਸੁਨਹਿਰੀ ਮੌਕਾ ਹਨਾ।
ਤਾਜ਼ੀ ਸੂਈ, ਤੀਜੇ ਦਿਨ ਦਾ ਸੂਈ ਨੂੰ ਹੈਗਾ ਵਾਲੀ। ਹਾਂ, ਉਹਨਾਂ ਵਾਸਤੇ ਸੁਨਹਿਰੀ ਮੌਕਾ, ਮੁੱਲ ਵੀ ਨਹੀਂ ਆਪਾਂ ਬਾਹਲਾ ਮੰਗਦੇ, 9 ਤੇ 9 ਨਹੀਂ ਮੰਨਾਂਗੇ ਬਾਈ ਬਣ ਕੇ, ਪਰ ਆਹ ਥੋੜੇ ਮੋਟੇ ਦਾ ਫੋਨ ਨਾ ਲਾਵੇ ਵੀਰ ਬਣ ਕੇ ਬਸ।
ਹਾਂ ਚਮਕੌਰ, ਕਿੰਨੇ ਪੈਸੇ ਬਾਈ?
ਹਾਂ, ਮੁੱਲ ਤਾਂ ਇਹਦੇ ਕਰਾ ਲਾ 60 ਕਰਾ ਲਾ, 55 ਕਰਾ ਲਾ, 52,000 ਦੀ ਆਪਾਂ ਦੇਣੀ ਆ ਬਸ ਸਿਰਫ।
ਚਲ ਆਦਾ ਤੂੰ ਜਮਾ ਹੀ ਅੱਜ ਹਨਾ ਕਮਾਲ ਕਰਤੀ
ਬਸ ਜਿਵੇਂ ਆਪਣੇ ਕੋਲੇ ਆਈ ਆਪਾਂ ਉਵੇਂ ਆਪਾਂ ਦੇ ਦਾਂਗੇ ਹਨਾ।
ਠੀਕ ਆ ਵੀਰੇ। ਆਹ ਦੇਖੋ ਜੀ, ਬਾਈ ਨੇ ਧਾਰਾਂ ਕਿਹਾ ਸੀ ਤੇ ਚਵਾਈ ਹੋਈ ਕਰਕੇ ਦਿਖਾਤੀ, ਨੇੜੇ ਮਾਰਿਆ ਕੰਮ ਬਾਲਟੀ ਦਾ ਯਾਰ ਚਮਕੌਰ। 2 ਮਿੰਟ, ਸਿਰਫ 2 ਮਿੰਟਾਂ ਦੇ ਵਿੱਚ ਇਹਨੇ। ਆਹ ਦੇਖੋ ਚਮਕੌਰ, ਭਾਵੇਂ ਦੀ 60 ਸਾਲ ਦਾ ਬਜ਼ੁਰਗ ਚੋਈ ਜਾਵੇ, ਭਾਵੇਂ ਦੀ ਕੋਈ ਥੱਲੇ 10 ਸਾਲ ਦਾ ਬੱਚਾ ਚੋਈ ਜਾਵੇ ਹਨਾ।
ਕੁਛ ਨਹੀਂ ਕਹਿੰਦੀ, ਲੱਤ ਮਾਰ ਕੇ ਰੁਪਈਏ ਲੈਂਦੇ ਆਪਾਂ, ਕੋਈ ਬੰਦਾ ਆ ਜਾ ਆਪਣੇ ਕੋਲ।
ਆਹ ਦੇਖੋ ਜੀ, ਭਰ ਕੇ ਹਟੂ ਬਾਈ ਤਾਂ ਹੁਣ ਨਜ਼ਾਰਾ ਆਈ ਜਾਂਦਾ ਨਾ ਬਾਈ।
ਬਾਹਲੀ ਚੰਗੀ ਚਬਾਈ ਦੀ ਇੱਕ ਨੰਬਰ ਬੋਲੀ ਆ ਵੀਰੇ ਇਹਦਾ।
ਓਕੇ, ਆਹ ਦੇਖੋ ਜੀ, ਤੇ ਵੀਡੀਓ ਬਣਾਉਣ ਦਾ ਆਪਣਾ ਟਾਈਮ 3 ਵਜੇ ਦਾ ਹੀ ਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ, ਠੀਕ ਹੈ ਜੀ।
ਦਿਲ ਦੋਨੇ ਬਾਅਦ ਕੀ ਲੈ
ਚਮਕੌਰ 100 ਦੀ 100 ਆ ਥੱਲਿਓਂ ਤਾਂ ਵੀਰੇ, ਕੋਈ ਹੁਣ ਸ਼ੱਕ ਰਹੀ ਨਹੀਂ ਗਈ, ਸਾਰਾ ਕੰਮ ਤਾਂ ਨਿਬੇੜਤਾ ਹਨਾ।
ਲੈ ਮੰਗ ਲੈ ਗਾੜੀ
ਓਕੇ, ਭਰ ਗਈ ਬਾਲਟੀ, ਬਸ ਕਰੋ, ਬੱਚੀ ਬੁੱਚੀ ਨੂੰ ਛੱਡ ਦਿਓ। ਕਿੰਨੇ ਕਿਲੋ ਦੀ ਆ ਇਹ
ਇਹ ਬਾਈ ਇਹਦਾ 7-8 ਕਿਲੋ ਦੀ ਬਾਲਟੀ ਆ, ਫਿਰ 5 ਕਿਲੋ ਦੁੱਧ ਮੰਨ ਲਏ ਵੀ ਵਾਲੇ ਡੰਗ ਦਾ।
ਡੰਗ ਦਾ? ਤੇ 5 ਕਿਲੋ ਹੋਰ ਵੱਧ ਜੂ ਫਿਰ
15 ਕਿਲੋ ਦੁੱਧ ਦੇ ਦਾ ਮਾਲਕ ਨੇ ਮੈਨੂੰ 16 ਕਿਲੋ ਵਾਲੀ 15 ਕਿਲੋ ਮੰਨ ਕੇ ਲੈ ਲਿਆ। ਸੀਲ ਠੰਡੀ ਇੰਨੀ ਸਲਾਗਾ, ਦੁਬਾਰੇ ਕਹਿੰਦੀ ਬੈਠੀ ਬਈ ਮੈਂ ਥੱਲੇ ਮਾਰ ਦੇਦਾ ਕੁਛ ਵੀ, ਲੱਤ ਸੜ ਕਰਨ ਵਾਲਾ ਕਰਮ ਵਾਲੀ ਹੈ ਹੀ ਨਹੀਂ।
52।
ਲੈ ਲੈ ਸੀਲ ਠੰਡੀ ਤੇ ਰੰਗ ਰੁੰਗ ਸੁਰਮੇ ਦੀ ਡਲੀ ਵਰਗਾ।
ਓਕੇ ਓਕੇ 52,000 ਚ ਤੁਹਾਡਾ ਮਾਨਤਾਨ ਹੋ ਜਾਣਾ।
ਬਸ ਮਾੜਾ ਮੋਟਾ 100 200 ਹੋ ਜੂ, ਉਹ ਨਾ ਹੋਵੇ 50 ਥੱਲੇ ਵਾਲਾ ਵੀਰ ਬਣ ਕੇ ਹੱਥ ਬੰਨ ਕੇ ਬੇਨਤੀ, ਮੈਨੂੰ ਫੋਨ ਨਾ ਲਾਵੇ ਵੀਰ ਬਣ ਕੇ, ਕਿਉਂ ਆਪਾਂ ਵੀ ਲੈ ਕੇ ਆਏ ਮੁੱਲ ਲਾ ਕੇ ਲੈ ਕੇ ਆਏ ਨਾ।
ਆ ਪਈ ਹੈ ਜੀ ਭਰੀ, ਤੇ ਚੱਕੋ ਫੋਨ ਤੇ ਲਾਓ ਬਾਈ ਨੂੰ, ਕਰੋ ਸੰਪਰਕ। ਨੰਬਰ ਬੋਲੀ ਬਾਈ ਫੇਰ ਚਮਕੌਰ, ਨੰਬਰ ਬੋਲੋ।
ਹਾਂ ਹੈ ਬਈ, ਨੰਬਰ 9779475644। ਮਗਰ ਵੀ ਬੱਸੀ ਆ ਵੀਰੇ, ਸਾਹੀਵਾਲ ਦਾ ਕ੍ਰਾਸ ਮਗਰ ਬੱਸੀ ਆ, ਬੱਸੀ ਕਿੰਨੀ ਐਕਟਿਵ ਆ ਤੇ ਸੀਲ ਠੰਡੀ, ਤੈਨੂੰ ਪਤਾ ਲੈ ਜਿਵੇਂ ਮਰਜ਼ੀ ਬੈਠਾ ਤੇ ਕੁਛ ਵੀ ਨਹੀਂ ਕਹਿੰਦੀ ਭਰਾ ਮੇਰੇ।
ਓਕੇ ਓਕੇ ਜੀ, ਆਹ ਦੇਖੋ ਵੀਰੇ, ਬਸ ਵੀਰੇ ਕੋਈ ਤਸੱਲੀ ਤਾਂ ਆਪਾਂ ਬਾਲਟੀ ਤਾਂ ਭਰਤੀ ਆ।
ਲੈ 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 ਲੈ, ਚੋਣ ਬਹੁਤ ਚੋਣ ਲੱਗਾ ਵੀਰੇ।
ਓਕੇ, 52,000 ਚ ਤੁਹਾਡਾ ਮਾਨਤਾਨ।
15 ਕਿਲੋ ਵਾਲੀ ਦੁੱਧ ਵਾਲੀ ਜੇ ਮੈਂ ਲੈਣੀ ਹੋਵੇ 2.5 ਤੋਂ 3 ਲੱਖ ਦੀ ਮਿਲੂ ਵੀਰੇ, ਸਿਰਫ 52,000 ਦੀ ਦੇ ਦਾਂਗੇ ਆਪਾਂ।
ਪਿੰਡ ਧੌਲੇ ਤੋਂ ਤੁਹਾਨੂੰ ਵੀਡੀਓ ਕਵਰ ਕਰਕੇ ਦਿੱਤੀ ਹੈ ਜੀ, ਤੇ ਬਰਨਾਲੇ ਜ਼ਿਲ੍ਹੇ ਦਾ ਪਿੰਡ ਆ, ਤਹਿਸੀਲ ਤਪਾ ਜੀ, ਤੇ ਨੇੜੇ ਬਾਈਆਂ ਦੇ ਤਪਾ ਮੰਡੀ ਇੱਧਰ, ਤੇ ਇੱਧਰ ਰੁੜੇ ਗਿਆ ਬਾਈ।
ਹਾਂ, ਰੂੜੇ ਕੀ ਪੱਖੋਆ ਨੇੜੇ ਪਿੰਡ ਨੇ ਵੀਰੇ।
ਓਕੇ, ਮਾਨਸਾ ਵਾਲੀ ਸੜਕ ਦੇ ਉੱਤੇ ਬਾਈ
ਹਾਂ ਬਸ ਗੁਰਦੁਆਰਾ ਵਾਲੀ ਸਰ ਗੂਗਲ ਤੇ ਸਰਚ ਮਾਰ ਲਿਓ, ਬਸ ਮਾੜਾ ਸਰਚ ਮਾਰ ਲਿਓ, ਉਹਦੀ ਨਾਲ ਦੀ ਨਾਲ ਨੂੰ ਲੈ ਕੇ ਆਜੂ, ਜਿਹਨੂੰ ਮਰਜ਼ੀ ਲੈਣੀ ਆ।
ਗੁਰਦੁਆਰਾ ਆੜੀ ਸਾਹਿਬ।
ਸਾਡੀ ਗੁਰਦੁਆਰਾ ਵਾਲੀ ਸਰ ਭਰ ਕੇ ਗੂਗਲ ਤੇ ਸਰਚ ਮਾਰ ਲਿਓ ਬਸ।
ਓਕੇ, ਧੰਨਵਾਦ ਜੀ।